Punian Farm PUNJAB channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਪਿੰਡ ਜਲਾਲਦੀਵਾਲ, ਮੇਰੇ ਪਿੰਡ ਜਲਾਲਦੀਵਾਲ ਦੀ ਆਪਣੇ ਘਰ ਤੋਂ ਹੀ ਆ। ਤੇ ਆਪਾਂ ਤੁਹਾਨੂੰ ਕਿਹਾ ਸੀ ਨੀਲੀ ਰਾਵੀਆਂ ਬੂਰੀਆਂ ਕੱਟੀਆਂ ਲਿਆਉਂਦੇ ਰਹਾਂਗੇ ਤੇ ਵਧੀਆ ਵਧੀਆ ਨਗੀਨੇ ਦਿਖਾਵਾਂਗੇ। ਇੱਕ ਆ ਆਪਾਂ ਨੀਲੀ ਰਾਵੀ ਲੈ ਕੇ ਆਂਦੀ ਆ, ਆਹ ਦੇਖ ਸਕਦੇ ਹੋ ਮੂੰਹ ਮੱਥੇ ਮੂੰਹ ਵਗੈਰਾ ਦੇਖੋ ਇਹਦਾ ਤੇ ਅੱਖਾਂ ਉੱਖਾਂ ਚੈੱਕ ਕਰ ਸਕਦੇ ਹੋ, ਐਨ ਬਿੱਲੀਆਂ ਅੱਖਾਂ ਨੇ ਤੇ ਫੇਸ ਫੇਸ ਦੀ ਕੁਆਲਿਟੀ ਦੇਖ ਲਓ, ਐਨ ਵਧੀਆ ਪੂਰੀ ਪੈਰਾਂ ਪੂਰਾਂ ਤੋਂ ਪੂਰੀ ਵਧੀਆ ਤੇ ਪੂਛ ਵੀ ਦੇਖ ਲਓ ਐਨ ਪੂਰੀ ਚਿੱਟੀ ਆ ਤੇ ਖੁਰ ਵੀ ਪੂਰੇ ਐਨ ਚਿੱਟੇ ਨੇ। ਤੇ ਨੀਲੀ ਰਾਵੀ ਲਿਆਂਦੀ ਆ, ਥਣ ਥੁਣ ਦੇਖ ਲਓ ਚਿੱਟੇ ਚਿੱਟੇ ਵਧੀਆ ਥਣ ਲੱਗਿਆ ਹੋਇਆ, ਕੱਲਾ ਕੱਲਾ ਵਿੱਥ ਤੇ ਆ। ਤੇ ਆਹ ਦੇਖ ਲਓ ਮੂੰਹ ਮਾਂ ਦੀ ਦੇਖ ਲਓ ਐਨ ਪੂਰੀ ਵਧੀਆ ਕੱਟੀ ਆ, ਤੁਸੀਂ ਚੈੱਕ ਕਰ ਸਕਦੇ ਹੋ ਤੋਂ ਆ ਐਨ ਫੇਸ ਦੀ ਦੇਖ ਲਓ ਪੂਰੀ ਕੁਆਲਿਟੀ ਆ। ਤੇ ਵਧੀਆ ਵਧੀਆ ਆਪਾਂ ਨਗੀਨੇ ਲੈ ਕੇ ਆਉਣੇ ਆ, ਤੁਸੀਂ ਲਿਆਉਂਦੇ ਰਹਾਂਗੇ ਆਪਾਂ ਦੱਸ ਤੋਂ ਵਧੀਆ ਵਧੀਆ ਨਗੀਨੇ ਲਿਆਉਂਦੇ ਰਹਾਂਗੇ। ਜੇ ਕਿਸੇ ਮੇਰੇ ਵੀਰ ਨੂੰ ਜ਼ਰੂਰਤ ਆ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ। ਨੰਬਰ ਆ ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ, ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ, ਪਿੰਡ ਜਲਾਲਦੀਵਾਲ। ਜਦੋਂ raikot ਤੋਂ ਆਪਾਂ ਬਰਨਾਲੇ ਨੂੰ ਜਾਂਦੇ ਹਾਂ, ਸੱਜੇ ਪਾਸੇ ਪਿੰਡ ਜਲਾਲਦੀਵਾਲ ਆਉਂਦਾ ਗਾ। ਤੇ ਜੇ ਇਸ ਵੀਰ ਨੂੰ ਵੀ ਮੇਰੇ ਨੂੰ ਜ਼ਰੂਰਤ ਆ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ। ਸਕਰੀਨ ਤੇ ਆਪਾਂ ਨੰਬਰ ਚਲਾਵਾਂਗੇ, ਆਪਣੇ ਚੈਨਲ ਵੱਧ ਤੋਂ ਵੱਧ ਫੋਲੋ ਕਰ ਲਿਆ ਕਰੋ, ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਆ ਕਰੋ ਤੇ ਆਪਾਂ ਵਧੀਆ ਤੋਂ ਵਧੀਆ ਵੀਡੀਓ ਲਿਆਉਂਦੇ ਰਹੀਏ। ਹੁਣ ਇੱਕ ਆਹ ਨਹੀਂ ਲਿਆਉਂਦੇ ਤੇ ਹੋਰ ਬੂਰੀਆਂ ਆਉਣਗੀਆਂ ਤੇ ਨੀਲੀ ਰਾਵੀ ਆਉਣਗੀਆਂ, ਤੁਹਾਨੂੰ ਦਿਖਾਉਂਦੇ ਰਹਾਂਗੇ। ਧੰਨਵਾਦ ਦੋਸਤੋ।